3 ਵਜੇ ਦੇਸ਼ ਦੇ ਸਾਰੇ ਪੱਤਰਕਾਰਾਂ ਨੂੰ ਸੱਦ ਕੇ ਪੀਸੀ ਕਰਕੇ ਹੋਊਗਾ ਦੁਆ ਮੋਰਮ ਵੱਲੋਂ ਵੱਡਾ ਐਲਾਨ ਜਿਹੜੇ ਪੰਜਾਬ ਤੇ ਦੇਸ਼ ਦੀ ਸਿਆਸਤ ਵਿੱਚ ਪਹਟਾਲ ਲਿਆ ਦੂਗਾ ਹਰਿਆਣੇ ਨੂੰ ਜਿਵੇਂ ਖੁੱਲੀ ਜੇਲ ਬਣਾ ਕੇ ਰੱਖਿਆ ਹੋਇਆ ਮੋਦੀ ਸਰਕਾਰ ਨੇ ਦਿੱਲੀ ਦੇ ਲੋਕਾਂ ਨੂੰ ਜਿਵੇਂ ਤੰਗ ਪ੍ਰੇਸ਼ਾਨ ਕਰ ਰਹੀ ਹੈ ਇਹਦਾ ਹਿਸਾਬ ਦੇਸ਼ ਦੇ 140 ਕਰੋੜ ਲੋਕ ਲੈਣਗੇ ਅੱਜ ਸ਼ੰਭੂ ਬਾਰਡਰ ਤੋਂ 3 ਵਜੇ ਦੇਸ਼ ਦੇ ਸਾਰੇ ਪੱਤਰਕਾਰਾਂ ਨੂੰ ਸੱਦ ਕੇ ਪੀਸੀ ਕਰਕੇ ਹੋਊਗਾ ਦੁਆਵਾ ਫੋਰਮਾ ਵੱਲੋਂ ਵੱਡਾ ਐਲਾਨ ਸੋ ਇਸ ਕਿਸਮ ਦਾ ਐਲਾਨ ਹੋਊਗਾ ਜਿਹੜੇ ਪੰਜਾਬ ਤੇ ਦੇਸ਼ ਦੀ ਸਿਆਸਤ ਵਿੱਚ ਪਹਟਾਲ ਲਿਆ ਦੂਗਾ ਔਰ ਪਾਰਟਪਾਰ ਗਠਜੋੜ ਨੂੰ ਮਜਬੂਰ ਕਰੂਗਾ ਪਿਓ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ ਔਰ ਇਸ ਕਰਕੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਸੱਦਾ ਪਿਓ 3 ਵਜੇ ਸ਼ੰਭੂ ਬਾਰਡਰ ਤੇ ਜ਼ਰੂਰ ਪਹੁੰਚਣ ਜਿਹੜਾ ਮੋਰਚਾ ਸਾਡਾ ਅੱਜ 30ਵੇਂ ਦਿਨ ਵਿੱਚ ਦਾਖਲਿਆ ਦੂਜੇ ਬੰਨੇ ਮੋਦੀ ਸਰਕਾਰ ਦਿਆਂ ਹਰਿਆਣਾ ਬਾਰਡਰ ਤੇ ਰੋਕਾਂ 36ਵੇਂ ਦਿਨ ਵਿੱਚ ਦਾਖਲ ਹੋ ਗਈਆਂ ਜਿਵੇਂ ਪੰਜਾਬ ਦੀ ਆਰਥਿਕਤਾ ਦਾ ਨੁਕਸਾਨ ਮੋਦੀ ਸਰਕਾਰ ਕਰ ਰਹੀ ਆ ਪੰਜਾਬ ਦੇ ਵਪਾਰੀਆਂ ਦਾ ਪੰਜਾਬ ਦੇ ਟਰਾਂਸਪੋਰਟਰਾਂ ਦਾ ਪੰਜਾਬ ਦੀ ਖੇਤੀਬਾੜੀ ਸੈਕਟਰ ਦਾ ਇਸੇ ਤਰ੍ਹਾਂ ਹਰਿਆਣੇ ਨੂੰ ਜਿਵੇਂ ਖੁੱਲੀ ਜੇਲ ਬਣਾ ਕੇ ਰੱਖਿਆ ਹੋਇਆ ਮੋਦੀ ਸਰਕਾਰ ਨੇ ਦਿੱਲੀ ਦੇ ਲੋਕਾਂ ਨੂੰ ਜਿਵੇਂ ਤੰਗ ਪ੍ਰੇਸ਼ਾਨ ਕਰ ਰਹੀ ਹੈ ਇਹਦਾ ਹਿਸਾਬ ਦੇਸ਼ ਦੇ 140 ਕਰੋੜ ਲੋਕ ਲੈਣਗੇ ਜਿਵੇਂ ਅੰਦੋਲਨ ਦੇਸ਼ ਭਰ ਵਿੱਚ ਵਧਿਆ ਹੈਗਾ ਜਿਵੇਂ ਰੇਲ ਰੋਕੋ ਅੰਦੋਲਨ ਨੇ ਜਿਵੇਂ ਪੱਟ ਪੱਟ ਸਰਕਾਰ ਦੀ ਨੀਂਦ ਹਰਾਮ ਕੀਤੀ ਆ ਔਰ ਇਸ ਕਰਕੇ ਜਿਵੇਂ ਸੇਖ ਪਹੁੰਚਿਆ ਹੁਣ ਪੱਟ ਪੱਟ ਸਰਕਾਰ ਨੂੰ ਮੋਦੀ ਸਰਕਾਰ ਨੂੰ ਇਸ ਕਰਕੇ CAA ਲਿਆਉਣਾ ਪੈ ਗਿਆ ਔਰ ਜੇ 400 ਸੀਟਾਂ ਜਿੱਤ ਰਹੇ ਸੀ ਤਾਂ ਫਿਰ ਇਹਦੀ ਲੋੜ ਕੀ ਸੀ ਬਾਈ ਫਿਰ ਯਤਨ ਕੀਤਾ ਕਿ Hindu Muslim ਦਾ ਰੌਲਾ ਪਾਇਆ ਜਾ ਸਕੇ Hindu Sikhਾਂ ਦਾ ਰੌਲਾ ਪਾਸ ਕੇ ਸਵਰਨ ਜਾਤੀਆਂ ਤੇ ਦਲਤਾਂ ਦਾ ਰੌਲਾ ਪਾਇਆ ਜਾ ਸਕੇ ਪਰ ਇਹਨਾਂ ਦੀ ਮੇਰੇ ਖਿਆਲ ਕੋਈ ਸੋਨਣਾਲਾ ਹੈ ਨਹੀਂ ਹੈਗਾ ਇਸ ਕਰਕੇ ਪੰਜਾਬ ਦੇ ਦੇਸ਼ ਦੇ ਉਹ ਕਿਸਾਨ ਮਜ਼ਦੂਰੋ ਇਹ ਮੌਕਾ ਬਾਰ-ਬਾਰ ਨਹੀਂ ਆਉਣਾ ਹੈਗਾ ਬਾਈ ਇਹਨਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਦਾ ਹੱਲ ਕਰਨਾ ਪਊ ਬਾਰਡਰ ਤੇ ਲੱਗੇ ਮੋਰਚੇ ਜਿਹੜੀ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਬਣ ਗਿਆ ਵੀ ਉਹ ਕਿਵੇਂ ਕਿਸਾਨਾਂ ਨਾਲ ਨਿਪਟੇ ਸੋ ਚੋਣ ਜਾਤ ਤਾਂ ਵੀ ਅੱਗੇ ਖਿੱਚਿਆ ਜਾ ਰਿਹਾ ਪੂਰੇ ਯਤਨ ਕੀਤੇ ਜਾ ਰਹੇ ਆ ਵੀ ਅੰਦੋਲਨ ਨੂੰ ਕਿਵੇਂ ਨਾ ਕਿਵੇਂ ਨੁਕਸਾਨ ਪਹੁੰਚਾਇਆ ਜਾਏ ਬਦਨਾਮ ਕੀਤਾ ਜਾਏ ਮੀਡੀਏ ਵਿੱਚ ਅੰਦੋਲਨ ਨੂੰ ਕਦੀ ਵੀ ਆਉਣ ਨਾ ਦਿੱਤਾ ਜਾਏ ਇਹਦੇ باوجود ਅੰਦੋਲਨ ਚੜ੍ਹਦੀ ਕਲਾ ਚ ਆ ਔਰ ਮੋਰਚਾ ਜਿੱਤਣ ਤੱਕ ਜਾਰੀ ਰਹੂਗਾ ਧੰਨਵਾਦ